ਹਾਂਜੀ ਜੀ, ਸਤਿ ਸ਼੍ਰੀ ਅਕਾਲ ਭੈਣੋ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਚਲੋ ਭੈਣੋ, ਅੱਜ ਪ੍ਰੋਬਲਮ ਇੱਕ ਸੋਲਵ ਕਰੀਏ। ਮੱਖਣ ਦਾ ਪੇੜਾ ਮੈਂ ਸਿਰਫ 2-3 ਮਿੰਟ ਦੇ ਵਿੱਚ ਰੈਡੀ ਕਰ ਲਿਆ ਆ। ਤੇ ਇਹ ਮੈਂ ਕਿਸ ਤਰ੍ਹਾਂ ਕੱਢਿਆ ਆ, ਸਿਰਫ 3 ਦਿਨ ਦੀ ਮਲਾਈ ਤੋਂ, ਤੇ ਉਹ ਵੀ ਦੁੱਗਣਾ ਨਿਕਲ ਕੇ ਤਿਆਰ ਹੋਇਆ, ਤੁਸੀਂ ਵੇਖ ਸਕਦੇ ਆ। ਤੇ ਬਿਲਕੁਲ ਦਾਣੇਦਾਰ ਮੱਖਣ ਬਣ ਕੇ ਤਿਆਰ ਹੋਇਆ ਵਾ, ਬਿਨਾਂ ਹੱਥ ਲਾਏ, ਬਿਨਾਂ ਭਾਂਡੇ ਲਬੇੜੇ ਤੇ ਬਿਨਾਂ ਮਧਾਣੀ ਤੋਂ। ਚਲੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਤੇ ਭੈਣੋ ਜਿਵੇਂ ਹੁਣ ਸਰਦੀਆਂ ਦਾ ਮੌਸਮ ਆ ਤੇ ਮੱਖਣ ਕੱਢਣਾ ਨਾ ਬਹੁਤ ਔਖਾ ਹੋ ਜਾਂਦਾ ਮਲਾਈ ਦੇ ਵਿੱਚੋਂ, ਹਨਾ। ਤੇ ਇਹ ਸਿਰਫ ਭੈਣੋ ਮੈਂ ਮਲਾਈ ਜਿਹੜੀ ਹੈ ਨਾ 2-3 ਦਿਨ ਦੀ ਲਈ ਹੋਈ ਆ, 3 ਕੁ ਦਿਨ ਦੀ ਮਲਾਈ ਆ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਬਹੁਤ ਸੌਖਾ ਤਰੀਕਾ ਆ, ਅਸੀਂ ਕਿਸ ਤਰ੍ਹਾਂ ਮੱਖਣ ਜਿਹੜਾ ਆ ਆਪਣਾ ਕੱਢ ਸਕਦੇ ਹਾਂ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ, ਮੱਖਣ ਨਿਕਲਦਾ ਨਹੀਂ। ਤੇ ਬਿਨਾਂ ਕਿਸੇ ਮੱਖਣ ਕੱਢਣ ਵਾਲੀ ਮਸ਼ੀਨ ਤੋਂ, ਮਧਾਣੀ ਤੋਂ ਬਿਨਾਂ ਆਪਾਂ ਤੁਹਾਨੂੰ ਬਿਨਾਂ ਖੇਚਲ ਦੇ ਮੱਖਣ ਕੱਢਣਾ ਦੱਸਾਂਗੇ ਅੱਜ। ਤੇ ਬਹੁਤ ਸੌਖਾ ਤਰੀਕਾ ਹੈ ਭੈਣੋ। ਇੱਧਰ ਇੱਕ ਕੇਤਲੀ ਦੇ ਵਿੱਚ ਮੈਂ ਪਾਣੀ ਗਰਮ ਕਰ ਲਿਆ, ਥੋੜਾ ਹੀ ਪਾਣੀ ਗਰਮ ਕੀਤਾ ਜੀ, ਜਿਵੇਂ ਸਿਰਫ, ਹਾਂਜੀ, ਸਿਰਫ ਜੀ ਮੈਂ ਇੰਨਾ ਕੁ ਪਾਣੀ ਗਰਮ ਕੀਤਾ, ਤੁਸੀਂ ਦੇਖ ਸਕਦੇ ਅੱਧੇ ਗਲਾਸ ਤੋਂ ਵੀ ਘੱਟ ਆ ਪਾਣੀ। ਸਿਰਫ ਇੰਨਾ ਕੁ ਪਾਣੀ ਮੈਂ ਗਰਮ ਕਰ ਲਿਆ, ਕਿਉਂਕਿ ਸਰਦੀਆਂ ਨੇ ਤਾਂ ਸਾਨੂੰ ਪਾਣੀ ਗਰਮ ਦੀ ਹੀ ਜ਼ਰੂਰਤ ਪਵੇਗੀ, ਠੀਕ ਹੈ ਜੀ। ਤੇ ਜੇ ਗਰਮੀਆਂ ਨੇ ਤਾਂ ਫਿਰ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਵਾਂਗੇ। ਹੁਣ ਸਰਦੀਆਂ ਨੇ ਤੇ ਅਸੀਂ ਭੈਣੋ ਗਰਮ ਪਾਣੀ ਪਾਵਾਂਗੇ, ਠੀਕ ਹੈ। ਤੇ ਮੈਨੂੰ ਲੱਗਦਾ ਸੀਗਾ ਕਿ ਵੀਡੀਓ ਵੀ ਬਣਾ ਲੈਣੀ ਚਾਹੀਦੀ ਆ, ਕਿਉਂਕਿ ਕਈ ਭੈਣਾਂ ਜਿਹੜੀਆਂ ਆ ਬਹੁਤ ਕਈ ਮਧਾਣੀ ਦੇ ਨਾਲ ਹਨਾ ਕੱਢਦੀਆਂ ਰਹਿੰਦੀਆਂ ਨੇ ਤੇ ਬਹੁਤ ਟਾਈਮ ਲੱਗਦਾ ਹੈ। ਕਈ ਵੇਲੇ ਸਾਡੇ ਕੋਲ ਮਸ਼ੀਨ ਨਹੀਂ ਹੁੰਦੀ ਤੇ ਕਈ ਵਾਰ ਖਰਾਬ ਹੋਈ ਹੁੰਦੀ ਹੈ। ਤੇ ਅਸੀਂ ਭੈਣੋ ਆਹ ਮਿਕਸੀ ਲੈ ਲਈ ਹੈ ਜਿਹੜੀ ਹਰੇਕ ਘਰ ਦੇ ਵਿੱਚ ਹੁੰਦੀ ਆ, ਜਿਹਦੇ 'ਚ ਆਪਾਂ ਮਸਾਲਾ ਪੀਸਦੇ ਆ, ਉਹ ਵਾਲਾ ਆਪਾਂ ਜਾਰ ਲੈ ਲਿਆ ਜੀ। ਤੇ ਭੈਣੋ ਸਿੰਪਲੀ ਆਪਾਂ ਇਹਦੇ ਵਿੱਚ ਕੀ ਕਰਾਂਗੇ, ਇਹ ਸਾਰੀ ਮਲਾਈ ਨੂੰ ਪਾ ਦੇਵਾਂਗੇ, ਠੀਕ ਹੈ ਜੀ। ਸਾਰੀ ਮਲਾਈ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਕੱਢ ਲੈਣੀ ਆ। ਭੈਣੋ ਬਹੁਤ ਸੌਖਾ ਤਰੀਕਾ ਆ। ਦੇਖੋ ਜੀ, ਮੈਂ ਚੰਗੀ ਤਰ੍ਹਾਂ ਇਹਦੇ ਵਿੱਚ ਮਲਾਈ ਇਸ ਜੱਗ ਦੇ ਵਿੱਚ ਕੱਢ ਲਈ ਆ, ਠੀਕ ਹੈ ਜੀ। ਤੇ ਇਹਨੂੰ ਮੈਂ ਰੱਖ ਦਿੱਤਾ ਇੱਥੇ। ਮੈਂ ਇਹਨੂੰ ਸਿੰਪਲ ਪਹਿਲਾਂ ਇੱਕ ਗੇੜਾ ਜਿਹੜਾ ਆ ਉਹ ਦਵਾ ਲਾਂਗੀ, ਕੁਛ ਨਹੀਂ ਮੈਂ ਇਹਦੇ ਵਿੱਚ ਪਾਇਆ, ਸਿਰਫ ਸਿੰਪਲ ਗੇੜਾ ਮੈਂ ਇਹਦੇ ਵਿੱਚ ਦਵਾਉਂਗੀ, ਠੀਕ ਹੈ ਜੀ। ਥੋੜੀ ਕੁ ਦੇਰ ਵਾਸਤੇ ਦਵਾਵਾਂਗੀ। ਹਾਂਜੀ, ਤੇ ਭੈਣੋ ਮੈਂ ਥੋੜੀ ਕੁ ਦੇਰ ਵਾਸਤੇ ਇਹਨੂੰ ਗੇੜਾ ਦਵਾ ਲਿਆ। ਇਸ ਤਰ੍ਹਾਂ ਇੱਕ ਪੇਸਟ ਸਾਡਾ ਬਣ ਗਿਆ, ਥੋੜਾ ਜਿਹਾ ਸਮੂਥ ਜਿਹਾ ਹੋ ਗਿਆ ਹਨਾ, ਕਿਉਂਕਿ ਥੋੜਾ ਦੁੱਧ ਹੁੰਦਾ ਵਿੱਚ ਮੱਖਣ ਦੇ, ਤੇ ਉਹ ਸਾਰਾ ਇੱਕਦਮ ਸਮੂਥ ਇੱਕੋ ਜਿਹਾ ਪੇਸਟ ਜਿਹੜਾ ਆ ਉਹ ਬਣ ਕੇ ਤਿਆਰ ਹੋ ਗਿਆ। ਇੱਕੋ ਜਿਹਾ ਪੇਸਟ ਸਾਡਾ ਜਦੋਂ ਬਣ ਕੇ ਤਿਆਰ ਹੋ ਜਾਂਦਾ, ਇਹਦੇ ਮੈਂ ਦੱਸਦੀ ਹਾਂ ਵੀ ਆਪਾਂ ਇਹ ਤੋਂ ਦੁੱਗਣਾ ਮੱਖਣ ਕਿਵੇਂ ਕੱਢ ਸਕਦੇ ਹਾਂ। ਫਿਰ ਇਹਦੇ ਵਿੱਚ ਮੈਂ ਹੁਣ ਪਾਵਾਂਗੀ ਜਿਹੜਾ ਮੈਂ ਪਾਣੀ ਗਰਮ ਕੀਤਾ ਹੈ, ਕਿਉਂਕਿ ਹੁਣ ਠੰਡ ਹੈ, ਆਪਾਂ ਇਹਦੇ ਵਿੱਚ ਗਰਮ ਪਾਣੀ ਪਾਵਾਂਗੇ। ਵਿੱਚ ਗਰਮ ਪਾਣੀ ਪਾ ਲਿਆ, ਇੰਨਾ ਕੁ ਆਪਾਂ ਪਾਣੀ ਪਾਉਣਾ। ਮੈਂ ਉਹਦੇ ਵਿੱਚੋਂ ਵੀ ਥੋੜਾ ਜਿਹਾ ਪਾਣੀ ਜਿਹੜਾ ਉਹ ਰਹਿਣ ਦਿੱਤਾ ਹੈ, ਸਾਰਾ ਨਹੀਂ ਪਾਇਆ। ਤੇ ਤੁਸੀਂ ਵੇਖੋ ਕਿੰਨਾ ਵਧੀਆ ਇਹ ਪੇਸਟ ਸਾਡਾ ਬਣ ਗਿਆ ਹੈ। ਹੁਣ ਇਹਦੇ ਵਿੱਚ ਮੈਂ ਇੱਕ ਚੀਜ਼ ਪਾਵਾਂਗੀ ਜਿਹਦੇ ਨਾਲ ਮੱਖਣ ਸਾਡਾ ਦੁੱਗਣਾ ਨਿਕਲੂਗਾ, ਠੀਕ ਹੈ ਜੀ। ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਜੀ ਮਿੱਠਾ ਸੋਡਾ। ਸਿਰਫ ਮੈਂ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਆ ਜੀ, ਇਸ ਤਰ੍ਹਾਂ ਬਸ ਸਿਰਫ ਇੱਕ ਤੋਂ ਇੱਕ ਕੁ ਚੁਟਕੀ ਪਾਇਆ ਆ, ਠੀਕ ਹੈ ਜੀ। ਜੇ ਤੁਹਾਡੀ ਮਲਾਈ ਜਿਹੜੀ ਜ਼ਿਆਦਾ ਦਿਨਾਂ ਦੀ ਆ, ਤੁਸੀਂ ਥੋੜਾ ਜਿਹਾ ਇਸ ਤੋਂ ਵੱਧ ਪਾ ਸਕਦੇ ਹੋ। ਵੈਸੇ ਬਹੁਤ ਜ਼ਿਆਦਾ ਮਿੱਠਾ ਸੋਡਾ ਨਾ ਪਾਇਓ, ਕਿ ਆਪਾਂ ਅੱਧਾ ਚਮਚ ਬਿਲਕੁਲ ਨਹੀਂ ਪਾਣਾ ਹੈਗਾ। ਅੱਧੇ ਚਮਚ ਤੋਂ, ਜੇ ਤੁਹਾਡੀ 5-6 ਦਿਨ ਦੀ ਮਲਾਈ ਹੈ ਨਾ, ਤੇ ਤੁਸੀਂ ਅੱਧੇ ਚਮਚ ਤੋਂ ਚੌਥਾ ਹਿੱਸਾ ਜਿਹੜਾ ਹੁੰਦਾ, ਉਸ ਤੋਂ ਵੀ ਥੋੜਾ ਘੱਟ ਹੀ ਮਿੱਠਾ ਸੋਡਾ ਪਾਉਣਾ। ਤੇ ਮੈਂ ਸਿਰਫ ਇੱਥੇ ਇੱਕੋ ਪਿੰਚ ਲਈ ਹੋਈ ਆ ਮਿੱਠੇ ਸੋਡੇ ਦੀ, ਤੁਸੀਂ ਵੇਖ ਹੀ ਲਿਆ ਹੋਣਾ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਕੀ ਕਰਨਾ ਹੈ? ਹੁਣ ਆਪਾਂ ਇਹਨੂੰ 1 ਕੁ ਮਿੰਟ ਵਾਸਤੇ ਫੇਰ ਇਹਨੂੰ ਘੁਮਾਵਾਂਗੇ। ਹਾਂਜੀ, ਆਪਾਂ ਇਹਨੂੰ ਘੁਮਾਇਆ ਜੀ, ਤੇ ਤੁਸੀਂ ਵੇਖੋ ਸਾਡੀ ਜਿਹੜੀ ਕਰੀਮ ਆ ਉਹ ਬਣ ਗਈ ਆ। ਕਿੰਨੀ ਵਧੀਆ ਸਾਡੀ ਜਿਹੜੀ ਕਰੀਮ ਆ ਉਹ ਬਣ ਗਈ ਹੈ ਨਾ, ਬਹੁਤ ਜ਼ਿਆਦਾ ਸੰਘਣਾ ਹੋ ਗਿਆ ਏ। ਤੇ ਇਹ ਕਰੀਮ ਹੁਣ ਬਣੀ ਆ ਤੇ ਹੁਣ ਆਪਾਂ ਇਹਨੂੰ ਫੇਰ ਇਹਦੇ ਉੱਪਰ ਰੱਖਾਂਗੇ। ਜਦੋਂ ਇਸ ਤਰ੍ਹਾਂ ਕਰੀਮ ਬਣ ਜਾਵੇ ਤੇ ਤੁਸੀਂ ਇਹਨੂੰ ਇਸ ਤਰ੍ਹਾਂ ਹਿਲਾ ਕੇ ਇੱਕ ਵਾਰੀ ਇਹਨੂੰ ਤੁਸੀਂ, ਭੈਣੋ, ਪਹਿਲਾਂ ਮੈਂ ਇਹਨੂੰ ਮੀਡੀਅਮ ਤੇ ਚੱਕਰ ਲਵਾ ਰਹੀ ਸੀ, ਹੁਣ ਜਦੋਂ ਮੈਂ ਫਾਈਨਲੀ ਇਹਦਾ ਮੱਖਣ ਕੱਢਣਾ ਤੇ ਇਹਨੂੰ ਮੈਂ ਹਾਈ ਤੇ ਕਰਾਂਗੀ, ਠੀਕ ਹੈ ਜੀ। ਹਾਈ ਤੇ ਇਹਦਾ ਚੱਕਰ ਜਿਹੜਾ ਉਹ ਲਵਾਂਗੀ। ਹਾਂਜੀ, ਤੇ ਭੈਣੋ ਦੇਖੋ, ਮੈਂ ਫੁੱਲ ਮਸ਼ੀਨ ਨੂੰ ਫੁੱਲ ਤੇਜ਼ ਕਰ ਦਿੱਤਾ। ਜਿਹੜਾ ਲਾਸਟ ਤੇ ਹਾਈ ਵਾਲਾ ਬਟਨ ਹੁੰਦਾ ਨਾ, ਮੈਂ ਹਾਈ ਵਾਲੇ ਤੇ ਉਹਨੂੰ ਕੀਤਾ। ਤੇ ਹੁਣ ਤੁਹਾਨੂੰ ਦੇਖਦੇ ਹਾਂ ਆਪਾਂ ਖੋਲ ਕੇ ਕਿ ਬਣਿਆ ਮੱਖਣ ਕਿ ਨਹੀਂ ਬਣਿਆ, ਕਿਉਂਕਿ ਮੇਰੀਆਂ ਭੈਣਾਂ ਨਾ ਬਹੁਤ ਜ਼ਿਆਦਾ ਖੱਪ ਜਾਂਦੀਆਂ ਨੇ, ਬਹੁਤ ਖਪਾਈ ਹੁੰਦੀ ਆ। ਕਦੀ ਚਮਚ ਦੇ ਨਾਲ ਕੱਢਦੀਆਂ ਨੇ ਤੇ ਕਦੀ ਮਧਾਣੀ ਦੇ ਨਾਲ। ਤੇ ਭੈਣੋ, ਸਿਰਫ ਤੁਸੀਂ ਚਾਹ ਲਾਗੇ ਬਣਾਉਣ ਡੇ ਹੋ ਨਾ, ਤੇ ਚਾਹ ਬਣਾਉਂਦਿਆਂ ਬਣਾਉਂਦਿਆਂ ਤੁਸੀਂ ਆਪਣਾ ਮੱਖਣ ਤਿਆਰ ਕਰ ਸਕਦੇ ਹੋ। ਤੇ ਸਰਦੀਆਂ ਦੇ ਵਿੱਚ ਇਹ ਭੈਣਾਂ ਲਈ ਬਹੁਤ ਕੰਮ ਟਾਸਕ ਜਿਹੜਾ ਔਖਾ ਆ, ਕਿਉਂਕਿ ਗਰਮ ਪਾਣੀ ਪਾਉਂਦੀਆਂ ਨੂੰ ਹਿਲਾਈ ਜਾਂਦੀਆਂ, ਉਹ ਫੇਰ ਪੇਸਟ ਪਤਲਾ ਹੋਈ ਜਾਂਦਾ। ਤੇ ਭੈਣੋ ਦੇਖੋ, ਸਾਡਾ ਮੱਖਣ ਬਣ ਕੇ ਤਿਆਰ ਆ ਜੀ। ਮੱਖਣ ਸਾਡਾ ਸਾਰਾ ਬਣ ਗਿਆ ਤੇ ਜਿਹੜਾ ਇਹਦਾ ਦੁੱਧ ਆ ਉਹ ਇੱਕ ਸਾਈਡ ਤੇ ਹੋ ਗਿਆ ਹੈ ਨਾ। ਭੈਣੋ, ਕਮਾਲ ਦੀ ਟ੍ਰਿਕ। ਤੇ ਦੇਖੋ, ਕੋਈ ਸਰਦੀਆਂ ਦੇ ਵਿੱਚ ਖਪਣ ਦੀ ਜ਼ਰੂਰਤ ਨਹੀਂ ਆ, ਕੋਈ ਜ਼ਿਆਦਾ ਮਧਾਣੀਆਂ ਦੀ ਲੋੜ ਨਹੀਂ ਹੈਗੀ, ਕੋਈ ਅੱਧਾ ਘੰਟਾ ਪੌਣਾ ਘੰਟਾ ਵੇਸਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਦੇਖੋ, ਇਹ ਦਾਣੇਦਾਰ ਸਾਡਾ ਮੱਖਣ ਜਿਹੜਾ ਹੈ ਉਹ ਬਣ ਕੇ ਤਿਆਰ ਹੋਇਆ। ਤੇ ਤੁਸੀਂ ਭੈਣੋ ਇੱਕ ਗੱਲ ਨੋਟ ਕੀਤੀ ਹੋਣੀ ਕਿ ਇੰਨਾ ਮੱਖਣ ਬਣ ਕੇ ਤਿਆਰ ਨਹੀਂ ਹੁੰਦਾ ਸਿਰਫ 3 ਦਿਨ ਦੀ ਮਲਾਈ ਦਾ। ਦੇਖੋ ਕਿੰਨਾ ਸੋਹਣਾ ਮੱਖਣ ਬਣ ਕੇ ਤਿਆਰ ਹੋਇਆ, ਹਨਾ? ਤੇ ਸਿਰਫ 5 ਮਿੰਟ ਦੇ ਵਿੱਚ। ਤੇ ਮੈਂ ਉਹੀ ਡੱਬੀ ਦੇ ਵਿੱਚ ਆਪਣਾ ਜਿਹੜਾ ਮੱਖਣ ਆ ਇਹਨੂੰ ਕੱਢ ਲਾਂਗੀ। ਤੇ ਤੁਸੀਂ ਵੇਖਿਓ, ਆ ਦੇਖੋ ਜੀ, ਕਿੰਨਾ ਸੋਹਣਾ ਸਾਡਾ ਮੱਖਣ ਬਣ ਕੇ ਤਿਆਰ ਹੋ ਗਿਆ। ਤੇ ਹੁਣ ਮੇਰੀਆਂ ਭੈਣਾਂ ਦਾ ਇੱਕ ਕੁਐਸਚਨ ਜ਼ਰੂਰ ਹੋਊਗਾ ਕਿ ਇੱਥੇ ਸੋਡੇ ਦਾ ਕੀ ਕੰਮ ਸੀਗਾ। ਸੋਡਾ ਭੈਣੋ ਸਿਰਫ ਅਸੀਂ ਇੱਕ ਪਿੰਚ ਲਿਆ, ਸਿਰਫ ਜਸਟ ਮੈਂ ਇੱਦਾਂ ਪਿੰਚ ਹੀ ਪਾਇਆ। ਉਹਦੇ ਨਾਲ ਕੋਈ ਨੁਕਸਾਨ ਨਹੀਂ ਹੋਊਗਾ, ਉਹਦੇ ਨਾਲ ਫਾਇਦਾ ਹੀ ਫਾਇਦਾ ਹੋਊਗਾ। ਫਾਇਦਾ ਇਹ ਹੋਊਗਾ ਜੀ, ਸਾਡਾ ਮੱਖਣ ਦੁੱਗਣਾ ਬਣ ਕੇ ਤਿਆਰ ਹੋਊਗਾ। ਠੀਕ ਹੈ ਜੀ। 3 ਦਿਨ ਦੀ ਇਹ ਆਪਾਂ ਮਲਾਈ ਤੋਂ ਮੱਖਣੀ ਕੱਢੀ ਆ, ਤੇ ਸਿਰਫ ਇਹ 3 ਦਿਨ ਦੀ ਮਲਾਈ ਨਾਲ ਵੇਖੋ ਦੁੱਗਣਾ ਮੱਖਣ ਬਣ ਕੇ ਤਿਆਰ ਹੋਇਆ। ਸੋਡੇ ਦਾ ਭੈਣੋ ਇਹ ਕਮਾਲ ਸੀਗਾ। ਤੇ ਜਿਹੜਾ ਸਾਡਾ ਇਹ ਦੁੱਧ ਆ, ਇਹ ਬਹੁਤ ਵਧੀਆ, ਇਹਨੂੰ ਪੀ ਵੀ ਸਕਦੇ ਆ ਆਪਾਂ, ਵਰਤ ਵੀ ਸਕਦੇ ਆ। ਇਹਨੂੰ ਇੱਕ ਦਿਨ ਵਾਸਤੇ ਤੁਸੀਂ ਢੱਕ ਕੇ ਰੱਖ ਦਿਓ ਤੇ ਇਹਦੀ ਤੁਸੀਂ ਕੜ੍ਹੀ ਵੀ ਬਣਾ ਸਕਦੇ ਜੋ। ਠੀਕ ਹੈ ਜੀ। ਤੇ ਇਹ ਤੋਂ ਤੁਸੀਂ ਦਹੀਂ ਵੀ ਜਮਾ ਸਕਦੇ ਜੋ। ਤੇ ਦੇਖੋ ਇਹ ਦੁੱਧ ਜਿਹੜਾ ਆ, ਦੇਖੋ ਪੂਰਾ ਇੱਕ ਗਲਾਸ ਸਾਡਾ ਇਹ ਭਰ ਗਿਆ ਆ। ਠੀਕ ਹੈ ਜੀ। ਸਿਰਫ 3 ਦਿਨ ਦੀ ਮਲਾਈ, ਮੱਖਣ ਦਾ ਪੇੜਾ ਵੀ ਤੁਸੀਂ ਵੇਖ ਸਕਦੇ ਆ ਕਿੰਨਾ ਵੱਡਾ ਨਿਕਲਿਆ ਹੈ। ਤੇ ਇਹਦਾ ਜਿਹੜਾ ਗਲਾਸ ਭਰਿਆ ਦੁੱਧ ਦਾ ਨਿਕਲਿਆ ਹੈ, ਇਹਦੇ ਤੋਂ ਭੈਣੋ ਤੁਸੀਂ ਕੜ੍ਹੀ ਵੀ ਬਣਾ ਸਕਦੀਆਂ ਜੇ, ਤੁਸੀਂ ਇਹਨੂੰ ਪੀ ਵੀ ਸਕਦੇ ਹੋ। ਤੇ ਤੁਸੀਂ ਇਹਨੂੰ ਕਿਉਂਕਿ ਪੀ ਆਪਾਂ ਸਕਦੇ ਹਾਂ, 2-3 ਦਿਨ ਦਾ ਹੀ ਪਿਆ ਹੈ ਤੇ ਫਰੈਸ਼ ਹੈ ਇੱਕਦਮ, ਬਹੁਤ ਟੇਸਟੀ ਦੁੱਧ ਹੁੰਦਾ ਹੈ। ਇਹਨੂੰ ਪੀ ਵੀ ਸਕਦੇ ਆ, ਇਹ ਤੋਂ ਕੜ੍ਹੀ ਵੀ ਬਣ ਸਕਦੀ ਹੈ, ਇਹ ਤੋਂ ਦਹੀਂ ਵੀ ਜੰਮ ਸਕਦਾ ਹੈ ਤੇ ਕਈ ਭੈਣਾਂ ਇਹ ਤੋਂ ਪਨੀਰ ਵੀ ਬਣਾ ਸਕਦੀਆਂ ਨੇ। ਹੈ ਨਾ ਕਮਾਲ ਦੀ ਟ੍ਰਿਕ? ਕਿੰਨੇ ਕੰਮ ਹੋ ਸਕਦੇ ਨੇ। ਤੇ ਭੈਣੋ ਸਿਰਫ ਟਾਈਮ ਕਿੰਨਾ ਲੱਗਾ? 5 ਮਿੰਟ। ਦੇਖੋ ਮੈਂ ਕਿੰਨੀ ਵੱਡੀ ਪ੍ਰੋਬਲਮ ਤੁਹਾਡੀ ਹੱਲ ਕਰ ਦਿੱਤੀ ਆ। ਬਿਨਾਂ ਭਾਂਡੇ ਲਬੇੜੇ, ਬਿਨਾਂ ਹੱਥ ਖਰਾਬ ਕੀਤੇ, ਬਿਨਾਂ ਟੱਚ ਕੀਤੇ ਆਪਾਂ ਮੱਖਣ ਇੱਥੇ ਬਣਾ ਕੇ ਤਿਆਰ ਕਰ ਲਿਆ ਆ। ਤੇ ਭੈਣੋ ਪਲੀਜ਼ ਇੰਨੀਆਂ ਸੌਖੀਆਂ ਸੌਖੀਆਂ ਸਰਲ ਟ੍ਰਿਕਸ ਤੁਹਾਡੇ ਲਈ ਲੈ ਕੇ ਆਉਂਦੇ ਆ। ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਸਰਦੀਆਂ ਦੇ ਵਿੱਚ ਹੋਰ ਵੀ ਭੈਣਾਂ ਦੀ ਹੈਲਪ ਹੋ ਸਕੇ। ਤੇ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਭੈਣੋ ਪਲੀਜ਼ ਕੋਈ ਪੈਸਾ ਨਹੀਂ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਮੇਰੀਆਂ ਭੈਣਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਬਿਲਕੁਲ ਫ੍ਰੀ ਆ। ਤੇ ਬਸ ਇੱਕ ਹੌਸਲਾ ਮਿਲ ਜਾਂਦਾ ਆ ਤੁਹਾਡੇ ਇੱਕ ਲਾਈਕ ਦੇ ਨਾਲ, ਮੇਰਾ ਹੌਸਲਾ ਵੱਧ ਜਾਂਦਾ, ਤੁਹਾਡੇ ਸੋਹਣੇ ਜਿਹੇ ਕਮੈਂਟ ਨਾਲ ਮੇਰਾ ਮਨ ਖੁਸ਼ ਹੋ ਜਾਂਦਾ। ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।